ਲਖੀਮਪੁਰ ਖੀਰੀ ਦੇ ਯੂਪੀ ਰਿਵੈਚ ਦੇ ਪੁਲਿਸ ਅਧਿਕਾਰੀ ਦੇ ਵਰਨੋ ਸਿੱਖ ਪਾਈਚਾਰੇ ਦੇ ਲੋਕਾਂ ਨੂੰ ਅਤਵਾਦੀ ਕਹਿਣ ਦਾ ਮਾਮਲਾ ਸਿੱਖ ਆਗੂ ਬਲਦੇਵ ਸਿੰਘ ਸਿਰਸਾ ਨੇ ਕਿਹਾ ਸ਼੍ਰੀ ਕਾਲ ਤਖਤ ਸਾਹਿਬ ਜਥੇਦਾਰ ਵੱਲੋਂ ਐਸਜੀਪੀਸੀ ਪ੍ਰਧਾਨ ਨੂੰ ਲਿਖਤੀ ਆਦੇਸ਼ ਕਰਨੇ ਚਾਹੀਦੇ ਹਨ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਤਾਂ ਵੀ ਖੁਦ ਵਕੀਲ ਹਨ ਤੇ ਉਹਨਾਂ ਨੂੰ ਲਖੀਮਪੁਰ ਖੀਰੀ ਵਿੱਚ ਜਾ ਕੇ ਪੁਲਿਸ ਅਫਸਰ ਦੀ ਪਛਾਣ ਕਰਕੇ ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਵਾਉਣ ਸਿੱਖਾਂ ਨੂੰ ਅਤਵਾਦੀ ਕਹਿਣ ਤੇ ਸਿੱਖਾਂ ਦੇ ਅੰਦਰ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ ਕੋਈ ਲਖੀਮਪੁਰ ਖੀਰੀ ਦੇ ਵਿੱਚ ਜਾਂ ਭਾਰਤ ਵਿੱਚ ਪਹਿਲੀ ਵਾਰ ਨਹੀਂ ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ ਜਦੋਂ ਤੋਂ 1947 ਤੋਂ ਦੇਸ਼ ਆਜ਼ਾਦ ਹੋਇਆ ਤੇ ਉਦੋਂ ਤੋਂ ਲੈ ਕੇ ਜਿਹੜਾ ਇਹ ਸਾਡੇ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਨੇ ਉਹ ਜ਼ਬਾਨੀ ਜਿਹੜਾ ਇਹ ਵਾਰ ਹੋਣੀ ਜਾਂ ਸਾਡੇ ਸਿੱਖਾਂ ਦੇ ਪਰਿਵਾਰ ਲੁੱਟੇ ਜਾਣੇ ਗੁਰਦੁਆਰੇ ਜਿਹੜੇ ਨੇ ਓਟਾਏ ਜਾਣੇ ਆ ਸਿੱਖਾਂ ਦਾ ਉਜਾੜਾ ਕਰ ਦੇਣਾ ਇੱਕ ਆਮ ਗੱਲ ਹੈ ਔਰ ਜ ਜਿਹੜਾ ਇਹ ਯੂਪੀ ਦੇ ਵਿੱਚ ਇੱਕ ਪੁਲਿਸ ਅਫਸਰ ਨੇ ਸਿੱਖਾਂ ਨੂੰ ਅਤਵਾਦੀ ਕਿਹਾ ਅੱਜ ਫਰਜ ਇੱਕ ਬੰਦਾ ਹੈ ਸਾਡਾ ਇਹ ਕਿਉਂ ਕਿਹਾ ਇਹਦੇ ਪਿੱਛੇ ਇੱਕ ਕਾਰਨ ਵੀ ਹੈ ਇਹਨਾਂ ਦੇ ਆਕੇ ਜਿਹੜੇ ਦਿੱਲੀ ਤਖਤ ਤੇ ਬੈਠੇ ਨੇ ਉਹਨਾਂ ਨੇ ਜਿਹੜਾ ਕਿ ਸਾਡੇ ਵੱਲੋਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਗਿਆ ਔਰ ਇਹ ਉਹ ਲਖੀਮਪੁਰ ਖੀਰੀਆ ਜਿੱਥੇ ਚਾਰ ਕਿਸਾਨ ਸਿੱਖ ਪਰਿਵਾਰਾਂ ਦੇ ਸੰਬੰਧਤ ਸਨ ਤੇ ਫਿਰ ਇੱਕ ਪੱਤਰਕਾਰ ਉਹ ਹਿੰਦੂ ਵੀਰ ਸੀ ਤੇ ਉਹਦਾ ਕਤਿਆਮ ਕਰਨਾ ਇੱਕ ਮੰਤਰੀ ਦੇ ਗੁੰਡੇ ਮੰਤਰੀ ਦੇ ਗੁੰਡੇ ਪੁੱਤ ਵੱਲ ਤੇ ਉਥੇ ਕੋਈ ਕਾਰਵਾਈ ਨਾ ਹੋਵੇ ਉਹ ਤਾਂ ਉਹਨਾਂ ਨੂੰ ਦਬਾਉਣਾ ਤੇ ਅੱਜ ਉਹਨਾਂ ਸਿੱਖਾਂ ਨੇ ਇਹ ਜਦੋਂ ਰੋਡ ਬਣਿਆ ਇਸ ਰੋਡ ਦੇ ਉੱਤੇ ਉਹਨਾਂ ਨੇ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ ਆਪ ਉਸ ਰੋਡ ਨੂੰ ਜਦੋਂ ਦੀ ਮਰੰਮਤ ਕੀਤੀ ਆ ਉਦੋਂ ਤਾਂ ਨਹੀਂ ਕਿਸੇ ਰਾਤਵਾਦੀ ਤੰਕਵਾਦੀ ਕਿਹਾ ਉਦੋਂ ਤਾਂ ਸਿੱਖ ਚੰਗਾ ਪਰ ਜੇ ਉਹ ਇਕੱਠੇ ਹੋ ਕੇ ਤੇ ਜਿਹੜੇ ਕਾਵੜੀਏ ਆ ਰਹੇ ਸੀ ਉਹਨਾਂ ਨੂੰ ਵੇਖਣ ਵਾਸਤੇ ਉੱਥੇ ਛੜਕਦੇ ਚਲੇ ਗਏ ਤੇ ਉਹਨਾਂ ਨੂੰ ਆਖਿਆ ਗਿਆ ਪੁਲਿਸ ਅਫਸਰ ਵੱਲੋਂ ਵੀ ਇਹ ਅੱਤਵਾਦੀ ਇਹ ਬਹੁਤ ਇੱਕ ਸਿੱਖਾਂ ਦੇ ਉੱਤੇ ਹਮਲਾ ਇਹਨਾਂ ਨੂੰ ਚੜਾਉਣ ਵਾਸਤੇ ਤੇ ਇਹ ਚੁੱਪ ਕਿਉਂ ਬੈਠੇ ਨੇ ਪਰ ਇੱਥੇ ਇੱਕ ਫਰਜ਼ ਬੰਦਾ ਹੈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਚੇਤੇਦਾਰ ਅਰਜਤਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਆ ਇਹ ਬਾਅਦ ਵਿੱਚ ਸ਼੍ਰੋਮਣੀ ਗੁਰਦੁਆਰਾ ਪਹਿਲਾਂ ਹੋ ਚਾਈ ਸੀ ਤੇ ਸ਼੍ਰੋਮਣੀ ਅਕਾਲੀ ਦਲ ਬਾਅਦ ਚ ਇਹ ਇਸ ਕਰਕੇ ਜਾਂਦੇ ਕਿ ਰਾਜਨੀਤਿਕ ਤੌਰ ਦੇ ਉੱਤੇ ਜਿਹੜੇ ਨੇ ਉਹ ਹਰ ਤਰ੍ਹਾਂ ਦੀ ਆਲੀਭਾਲੀ ਕਰੇਗੇ ਪਰ ਅੱਜ ਵੀ ਕਬਜ਼ਾ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦਾ ਪਰ ਫਰਜ ਇਹਨਾਂ ਦਾ ਇਹ ਸੀ ਕਿ ਇਹ ਸਿੱਖ ਕੌਮ ਦੀ ਜਿੱਥੇ ਵੀ ਕਿਤੇ ਭਾਰਤੀ ਨੇ ਪੂਰੇ ਸੰਸਾਰ ਵਿੱਚ ਜੇ ਕਿਸੇ ਸਿੱਖ ਦੇ ਉੱਤੇ ਕੋਈ ਜਿਆਸਤੀ ਹੁੰਦੀ ਆ ਕੋਈ ਹਮਲਾ ਹੁੰਦਾ ਤੇ ਉਹਦੇ ਨਾਲ ਤਕੈਸ਼ਾ ਹੀ ਹੁੰਦੀ ਆ ਤੇ ਉਥੇ ਇਹਨਾਂ ਦਾ ਫਰਜ਼ ਬੰਦਾ ਪਰ ਮੈਂ ਅੱਜ ਇਹ ਗੱਲ ਕਹਿਣੀ ਚਾਹਣਾ ਕਿ ਜੋ ਲਖੀਨਪੁਰ ਖੀਰੀ ਦੇ ਵਿੱਚ ਉਥੇ ਸਿੱਖਾਂ ਦੇ ਉੱਤੇ ਜੋ ਉਸ ਅਫਸਰ ਨੇ ਇੱਕ ਮਾੜੇ ਸ਼ਬਦ ਬੋਲੇ ਨੇ ਅੱਤਵਾਦੀ ਨਮਸ ਕਰਕੇ ਬੋਲਿਆ ਉਦੇ ਤੇ ਅੱਜ ਸਰੋਤ ਅਕਾਲ ਤਖਤ ਦਾ ਜਿਹੜਾ ਜਥੇਦਾਰ ਹੈ ਉਹਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਉਹ ਡਿਗਤੀ ਤੌਰ ਤੇ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਜਾਰੀ ਕਰੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇੱਕ ਵਕੀਲ ਵੀ ਹੈ ਸਰਦਾਰ ਹਰਦੇਵਿੰਦਰ ਸਿੰਘ ਧਾਮੀ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਆ ਉਹਦੀ ਤੋਰੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਉੱਥੇ ਪਹੁੰਚੇ ਤੇ ਜਿੰਨਾ ਚਿਰ ਉਸ ਪੁਲਿਸ ਅਫਸਰ ਤੇ ਪਰਚਾ ਨਹੀਂ ਹੁੰਦਾ ਉਹਨਾਂ ਚਿਰ ਉੱਥੋਂ ਨੂੰ ਆਉਣਾ ਨਹੀਂ ਚਾਹੀਦਾ ਉਥੇ ਬੇਸ਼ੱਕ ਦੀ ਜੇ ਪਰ ਉਹਨਾਂ ਨੇ ਪਤਾ ਲੱਗਿਆ ਕਿ ਉਹਨਾਂ ਨੇ ਧਰਨਾ ਲਾਇਆ ਹੋ ਤੇ ਪਰ ਸਾਡਾ ਫਰਜ਼ ਬੰਦਾ ਕਿ ਉਥੇ ਜਾਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਬੰਦੀ ਆ ਹੁਣ ਵੇਖਣਾ ਕਿ ਇਹ ਕਰਦੇ ਨਹੀਂ ਕਰਦੇ ਜੇ ਅਜ ਤੋਂ ਪਹਿਲਾਂ ਇਹ ਸਿੱਖਾਂ ਦੀ ਹਰ ਤਰ੍ਹਾਂ ਦੀ ਜਿੱਥੇ ਵੀ ਕਿਤੇ ਇਹਨਾਂ ਨਾਲ ਧੱਕੇਸ਼ਾਹੀ ਹੁੰਦੀ ਸੀ ਤੇ ਕਿਤੇ ਜਾ ਕੇ ਖਲੋਂਦੇ ਤੇ ਕਿਸੇ ਦੀ ਹਿੰਮਤ ਨਾ ਪੈਦੀ ਜਾਂ ਪਿੱਛੇ ਨਹੀਂ ਕੀਤਾ ਤੇ ਹੁਣ ਹੀ ਕਰ ਲੋ ਸੋ ਮੇਰਾ ਕਹਿਣਾ ਇਹ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਬ ਕਿ ਜਿਹੜਾ ਉਹ ਸਪਸ ਛੰਡਾਲ ਪੁਲਸ ਦੇਤੇ ਜਿਹੜਾ ਉਹ ਪੁਲਸ ਪਰਥਾ